ਅੱਛਾ ਗੁਰੂ ਪਿਆਰੀ ਸੰਗਤ ਜੀ, ਜਦੋਂ ਅਸੀਂ ਇਹ ਰੱਖ ਲਾਉਣੀ ਆ, ਰੱਖ ਸਾਹਿਬ ਲਾਉਣੀ ਆ, ਤੇ ਅਸੀਂ ਜਿਹੜੀ ਡਾਕਟਰਾਂ ਕੋਲ ਦਵਾਈ ਖਾਂਦੇ ਹਾਂ, ਉਹ ਬਿਲਕੁਲ ਨਹੀਂ ਖਾਣੀ, ਉਹ ਬਿਲਕੁਲ ਛੱਡ ਦੇਣੀ ਹੈਗੀ ਆ, ਕਿਉਂਕਿ ਇੱਕ ਦਵਾਈ ਦੀ ਉਹਨੂੰ ਛੱਡ ਕੇ ਆਪਾਂ ਫਿਰ ਰੱਖ ਸਾਹਿਬ ਲਾਵਾਂਗੇ, ਆਪਣਾ ਪੂਰਾ ਇੱਕ ਵਿਸ਼ਵਾਸ ਵੱਧ ਜਾਏਗਾ। ਤੇ ਬੜੀ ਸੰਗਤ ਲੱਖਾਂ ਹਜ਼ਾਰਾਂ ਦੇ ਹਿਸਾਬ ਨਾਲ ਇੱਥੋਂ ਸੰਗਤ ਠੀਕ ਹੋ ਕੇ ਗਈ ਆ। ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਉਂਦੇ ਆ ਤੇ ਠੀਕ ਹੋ ਕੇ ਜਾਂਦੇ ਆ। ਜਿਵੇਂ ਕਿ ਚਮੜੀ ਦੇ ਰੋਗ ਦੀ ਜਿਹੜੀ ਬਿਮਾਰੀ ਹੁੰਦੀ ਆ, ਉਹ ਬਹੁਤ ਦੇਰ ਤੱਕ ਉਹਦਾ ਇਲਾਜ ਚੱਲਦਾ ਵਾ। ਅੱਜ ਕੱਲ੍ਹ ਦੇ ਸਮੇਂ ਤੁਸੀਂ ਦੇਖ ਲਓ ਕਿ ਡਾਕਟਰਾਂ ਦੀਆਂ ਵਿਜ਼ਿਟਿੰਗ ਫੀਸਾਂ ਕਿੰਨੀਆਂ ਹੈਗੀਆਂ ਵਾ, ਉਹਨਾਂ ਦੀਆਂ ਦਵਾਈਆਂ ਦੇ ਕਿੰਨੇ ਪੈਸੇ ਲੱਗਦੇ ਹੈਗੇ ਆ, ਫਿਰ ਉਹਨਾਂ ਦੇ ਟੈਸਟ ਕਰਵਾਓ ਤੇ ਫਿਰ ਕਿੰਨਾ ਪੈਸਾ ਲੱਗਦੇ ਹੈਗੇ ਆ। ਜੇਕਰ ਅਸੀਂ ਦਵਾਈਆਂ ਖਾਣ ਤੋਂ ਬਿਨਾਂ ਹੀ ਆਪਣੇ ਵਿਸ਼ਵਾਸ ਤੇ ਆਪਣੇ ਪਿਆਰ ਨਾਲ ਇੱਥੇ ਗੁਰਦੁਆਰਾ ਸਾਹਿਬ ਆ ਕੇ ਦਰਸ਼ਨ ਕਰੀਏ, ਇੱਥੇ ਅਰਦਾਸ ਕਰੀਏ, ਇੱਥੇ ਸੇਵਾ ਕਰੀਏ, ਇੱਥੇ ਇਸ਼ਨਾਨ ਕਰੀਏ, ਤੇ ਆ ਕਿ ਬਿਲਕੁਲ ਅਸੀਂ ਚਮੜੀ ਦੇ ਰੋਗ ਤੋਂ ਮੁਕਤ ਹੋ ਸਕਦੇ ਹਾਂ। ਇਹ ਚਮੜੀ ਦੇ ਰੋਗ ਸੋਰਾਇਸਿਸ ਵਰਗੀ ਪ੍ਰੋਬਲਮ, ਐਗਜ਼ੀਮਾ ਵਰਗੀ, ਲੂਤਾਂ, ਧੱਦਰਾਂ, ਖਾਰਿਸ਼, ਹੋਰ ਵੀ ਚਮੜੀ ਨਾਲ ਕਿਸੇ ਵੀ ਪ੍ਰਕਾਰ ਦੇ ਕੋਈ ਵੀ ਰੋਗ ਹੋਵੇ, ਉਹ ਬਿਲਕੁਲ ਠੀਕ ਹੋ ਜਾਂਦਾ ਹੈ। ਜੇਕਰ ਕੋਈ ਵਿਅਕਤੀ, ਕੋਈ ਸ਼ਰਧਾਲੂ ਜਾਂ ਕੋਈ ਸੰਗਤ ਦਾ ਜੀ, ਸੰਗਤ ਦਾ ਕੋਈ ਬੰਦਾ ਜੇਕਰ ਇੱਥੇ ਸੇਵਾ ਆ ਕਰ।